ਸਾਹਬ ਜਰੀ ਸੋਸ ਤੇ ਜਨਾਬ ਜੀ ਸੋਸ ਤੇ ਆਹ ਆਹ ਮੇਰੇ ਮੁਸਾਫਰ ਜੀ ਜਿੰਦਾਬਾਦ ਗ੍ਰਹਿ ਮੰਤਰੀ ਅਮਿਤ ਸ਼ਾ ਮੁੜਦਾਬਾਦ ਜਿੰਦਾਬਾਦ ਸਾਹਿਬ ਸਤਿ ਸ੍ਰੀ ਅਕਾਲ ਪੰਜਾਬ ਡਾਕਟਰ ਭੀਮਰਾਓ ਵੈਲਕ ਸੋਸਾਇਟੀ ਰਾਜਪੁਰਾ ਤੇ ਮੈਂ ਜਿਹੜਿਆ ਅਮਿਤ ਸ਼ਾਹ ਜੀ ਨੇ ਬਿਆਨ ਦਿਆ ਆਪਣੇ ਪਾਬਾ ਸਾਹਿਬ ਬਾਰੇ ਬਹੁਤ ਮਤਭਾਗ ਹੈ ਅਸੀਂ ਹੁਣ ਇਹਦੇ ਪੂਰ ਜ਼ੋਰ ਵਿਰੋਧ ਕਰ ਰਹੇ ਆ ਤੇ ਉਹ ਅਗਰ ਮਾਫੀ ਨਹੀਂ ਮੰਗਤੇ ਤਾਂ ਅਸੀਂ ਹੋਰ ਸੜਕਾਂ ਦੇ ਉਤਰਾਂਗੇ ਪ੍ਰਦਰਸ਼ਨ ਕਰਾਂਗੇ ਜਿਸ ਕਰਕੇ ਉਹ ਮਾਫੀ ਮੰਗਣਗੇ ਅੱਜ ਜਿਹੜਾ ਆਪਾਂ ਰੋਸ ਮਜਾਰਾ ਕਰਿਆ ਉਹ ਇੱਕ ਆਪਣਾ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜੋ ਆਲ ਇੰਡੀਆ ਦੇ ਗ੍ਰਹਿ ਮੰਤਰੀ ਹੈ ਉਹਨਾਂ ਨੇ ਇੱਕ ਮਤਭਾਗਾ ਬਿਆਨ ਦਿਆ ਸਾਡੇ ਪਾਬਾ ਸਾਹਿਬ ਦੇ ਖਿਲਾਫ ਉਹਨਾਂ ਕੀ ਬੜੀ ਮਾੜੀ ਸੋਚ ਹੈ ਉਹ ਸਾਡੇ ਉਹੀ ਸੋਚਦੇ ਆ ਜਿਹੜੇ ਦਵੇ ਕੁਚਲੇ ਲੋਕ ਹੈ ਕਿ ਉਹੀ ਦਵੇ ਕੁਚਲੇ ਲੋਕ ਰਹਿਣ ਇਹ ਪਰ ਹੁਣ ਸਾਡਾ ਸਮਾਜ ਪੂਰੀ ਤਰ੍ਹਾਂ ਜਾਗ ਚੁੱਕਿਆ ਸਾਡੇ ਪੂਰੇ ਆਲ ਇੰਡੀਆ ਦੇ ਵਿੱਚ ਇੰਨੇ ਵਧੀਆ ਸੂਝਵਾਨ ਲੀਡਰ ਸਾਹਿਬਾਨ ਸਾਡੀ ਐਸੀ ਸਮਾਜ ਤੋਂ ਜਾਗ ਚੁੱਕੇ ਹੈ ਉਹ ਹੁਣ ਉਹ ਕੰਮ ਨਹੀਂ ਹੋਣ ਦੇਣਗੇ ਜਿਹੜਾ ਪਹਿਲਾਂ ਹੋਇਆ ਹੈਗਾ ਹੁਣ ਉਹਨਾਂ ਨੂੰ ਸੋਚਣਾ ਜੀਦਾ ਕਿ ਸਾਡੇ ਐਡੀ ਬੜੀ ਕੁਰਸੀ ਹੈਗੀ ਹੈ ਤੇ ਅਸੀਂ ਇਹਨੇ ਘਟਿਆ ਬਿਆਨ ਦੇ ਰਿਹਾ ਬੜੀ ਮਾੜੀ ਸੋਚ ਹੈ ਸੋ ਅਸੀਂ ਇਸ ਦੀ ਅਮਿਤ ਸ਼ਾਹ ਦੀ ਨਖੇਦੀ ਕਰਦੇ ਆ ਤੇ ਇਸ ਦਾ ਬਾਈਕਾਟ ਵੀ ਕਰਦੇ ਆ ਤੋਂ ਸੋ ਆਪਣੇ ਸਮਾਜ ਨੂੰ ਮੈਂ ਇਹੀ ਕਹਾਂਗਾ ਕਿ ਇਹ ਅਮਿਤ ਸ਼ਾਹ ਦੇ ਖਿਲਾਫ ਵੱਧ ਤੋਂ ਵੱਧ ਮੁਜਾਰੇ ਕਰੋ ਤੇ ਇਸ ਦੀ ਸੋਚ ਬਦਲੋ ਧੰਨਵਾਦ ਆ ਦੇਖੋ ਜਿਹੜੀ ਇਹ ਟੀਸ ਹੈ ਇਹ ਕਿੱਥੋਂ ਨਿਕਲਦੀ ਪਹਿਲਾਂ ਇਹ ਦੇਖਣ ਦੀ ਲੋੜ ਹੈ ਕਿਉਂਕਿ ਇਹਨਾਂ ਨੇ ਦੇ ਕੁਝ ਮੰਤਰੀਆਂ ਦੁਆਰਾ ਇਹ ਕਿਹਾ ਗਿਆ ਸੀਗਾ ਕਿ ਇਸ ਵਾਰ ਅਸੀਂ 400 ਸੀਟਾਂ ਲਿਆ ਕੇ ਸੰਵਿਧਾਨ ਬਦਲਾਂਗੇ ਤੇ ਜਦ ਐਸਸੀ ਸਮਾਜ ਨੂੰ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਵਿਸ਼ਵਾਸ ਰੱਖਦੇ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਇਹਨਾਂ ਦਾ ਬਾਈਕਾਟ ਕਰਿਆ ਤੇ ਇਹਨਾਂ ਦੀ ਇੰਨੀ ਮਾੜੀ ਜਿਹੜੀ ਸਥਿਤੀ ਹੋਈ ਹੈ ਤੇ ਉਸ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਘੱਟੋ-ਘੱਟ 15 ਤੋਂ ਲੈ ਕੇ 20 ਜਿਹੜੇ ਐਮਪੀ ਸੀਗੇ ਸੌ ਚੁੱਕ ਸਮਾਗਮ ਦੇ ਵਿੱਚ ਉਹਨਾਂ ਨੇ ਆਪਣੇ ਜਿਹੜਾ ਐਸਾ ਬਾਬਾ ਸਾਹਿਬ ਅੰਬੇਦਕਰ ਦਾ ਜੈ ਭੀਮ ਦਾ ਨਾਰਾ ਲਾਣ ਤੋਂ ਬਾਅਦ ਕਰਿਆ ਜਿਹੜੀ ਉਹ ਟੀਸ ਹੈ ਜਿਹੜਾ ਇਹਨਾਂ ਦਾ ਦਰਦ ਹੈ ਉਹ ਜਿਹੜਾ ਛਲਕਿਆ ਤੇ ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਤੁਸੀਂ ਅੰਬੇਦਕਰ ਅੰਬੇਦਕਾਰੀ ਕਿ ਫੈਸ਼ਨ ਹੈ ਅਸੀਂ ਅਮਿਸ਼ਾ ਜੀ ਨੂੰ ਦੱਸਣਾ ਚਾਹਾਂਗੇ ਕਿ ਅੰਬੇਦਕਰ ਕੋਈ ਫੈਸ਼ਨ ਨਹੀਂ ਅੰਬੇਦਕਰ ਸਾਹਿਬ ਤਾਂ ਇੱਕ ਬ੍ਰਾਂਡ ਹੈ ਤਾਂ ਕਰਕੇ ਦੇਖੋ ਜਿਹੜਾ ਇਹਨਾਂ ਦਾ ਦਰਦ ਹੈ ਉਹ ਅਸੀਂ 바ਵਾ ਸਾਹਿਬ ਦੇ ਬੱਚੇ ਹੋਣ ਦੇ ਨਾਤੇ ਅਸੀਂ ਪੂਰਾ ਵਿਸ਼ਵਾਸ ਦਵਾਉਂਦੇ ਆ ਅਮਿਸ਼ਾ ਜੀ ਨੂੰ ਕਿ ਅਸੀਂ ਬਰਬਰ ਜਿਹੜਾ ਆ ਉਹ ਦਰਦੀਨਾਂ ਦਾ ਉ ਜਾਕਰ ਕਰਦੇ ਰਹਾਂਗੇ ਇਹਨਾਂ ਦੇ ਜ਼ਖਮਾਂ ਤੇ ਨੂਨ ਪਾਉਂਦੇ ਰਹਾਂਗੇ 바ਵਾ ਸਾਹਿਬ ਦੇ ਸੰਵਿਧਾਨ ਨਾਲ ਪਹਿਲਾਂ ਵੀ ਖੜੇ ਹਾਂ ਹੁਣ ਵੀ ਖੜੇ ਰਹਾਂਗੇ ਤੇ ਇਹੀ ਗੱਲ ਕਹਿੰਦੇ ਹੋਏ ਸਾਡੇ ਵੱਲੋਂ ਸਾਰਿਆਂ ਵੱਲੋਂ ਅਸੀਂ ਅੰਮ੍ਰਿਤਸਰ ਦਾ ਜਿਹੜਾ ਬਾਈਕਾਟ ਕਰਦੇ ਆ ਤੇ ਅਸੀਂ ਉਰਜੋਰ ਅਪੀਲ ਵੀ ਕਰਦੇ ਆ ਸਾਡੇ ਸਮਾਜ ਨੂੰ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਬਾਈਕਾਟ ਕੀਤਾ ਜਾ ਇਹਨਾਂ ਨੂੰ ਬਿਲਕੁਲ ਵੋਟ ਨਾ ਪਾਈ ਜਾਏ ਜੋ ਪਹਿਲਾਂ ਦਾ ਮੈਂ ਕਹਿੰਦਾ ਮੁਬਾਰਕ ਬਾਦ ਆਪਣਾ ਬਾਬਾ ਸਾਹਿਬ ਨੂੰ ਜਨਾ ਮੈਂ ਆਪਣੀ ਸਾਰੀ ਪੰਜਾਬ ਕਮੇਟੀ ਤੋਂ ਗੱਲ ਤਾਂ ਹੀ ਕਹੇ ਆ ਕਿੜੀਆਂ ਸਰਕਾਰਾਂ ਚਾਹ ਤਾਂ ਐਨ ਐਸ ਸੀ ਬੀ ਸੀ ਸਾਰੇ ਵਿੰਗ ਤੋਂ ਵੋਟਾਂ ਲੈ ਲੈਂਦੇ ਆ ਤੇ ਆਪਣਾ ਪੂਰਾ ਕੰਮ ਕਰਕੇ ਪੂਰਾ ਆਪਣੇ ਬਜਾਰਤ ਕਰਕੇ ਪੂਰੀ ਐ ਫਿਰ ਇਹ ਬਾਬਾ ਸਾਹਿਬ ਨੂੰ ਅੱਛਾ ਮਾੜਾ ਕਹਿਣ ਲੱਗ ਜਾਂਦੇ ਆ ਤੇ ਜੋ ਵੀ ਸਾਨੂੰ ਬਾਬਾ ਸਾਹਿਬ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਸਾਨੂੰ ਇਹ ਬੋਲਣ ਦਾ ਕੋਈ ਬੈਠਣ ਦਾ ਕੋਈ ਆਪਣਾ ਜੀ ਕੋਈ ਆਪਣਾ ਕਿਸੇ ਦੇ ਬਰੋਧ ਬੋਲਣ ਦਾ ਕੋਈ ਅਧਿਕਾਰ ਨਹੀਂ ਸੀ ਇਹ 바ਵਾ ਸਾਹਿਬ ਨੇ ਸਾਨੂੰ ਦਬਾਇਆ ਇਸ ਕਰਕੇ ਜੋ ਅੱਜ ਕਮੇਟੀ ਦੇ ਮੈਂਬਰ ਸਹਿਬਾਨ ਸਾਡੀ ਪੈਣਾ ਰਾਜਪੁਰੇ ਦੇ ਵਿੱਚ ਸੀ ਜੋ ਅਮਰਤ ਸਾਹਿਬ ਨੇ ਆਪਣਾ 바ਵਾ ਸਾਹਿਬ ਆਤੇ ਗਲਤ ਬੋਲਿਆ ਅਸੀਂ ਕਹਿੰਦੇ ਆ ਵੀ ਅਮਰਤ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਜੇਕਰ ਨਹੀਂ ਅਮਰਤ ਸਾਹਿਬ ਮੰਨੇਗਾ ਸਾਡਾ ਜੋ ਐਸ்சி ਬੀਸੀ ਓਬੀਸੀ ਪਾਈਚਾਰਾ ਉਹਦਾ ਹਰੇਕ ਜਗ੍ਹਾ ਵਿਰੋਧ ਕਰਾਂਗੇ ਮੈਂ ਜਿਆਦਾ ਨਹੀਂ ਕਹਿੰਦਾ মিডিਆ ਦਾ ਵੀ ਬੜ ਲੇ ਦਿਨੋ ਧੰਨਵਾਦ ਕਰਦਾ ਜਿਹੜਾ ਕਿ ਸਾਡੇ ਨਾਲ ਇਹਨਾਂ ਦੇ ਬਾਬਾ ਸਾਹਿਬ ਦੇ ਨਾਲ ਇੱਕ ਮੁੱਠ ਹੋ ਕੇ ਸਾਡੇ ਖਬਰਾਂ ਲਾਂਦੇ ਆ ਤੇ ਸਾਡੇ ਨਾਲ ਆ ਕੇ ਵਿੱਚ ਤੇ ਪ੍ਰਚਾਰ ਸਾਡਾ ਸੁਣਦੇ ਆ ਮੈਂ ਫਿਰ ਵੀ ਕਹਿੰਦਾ ਜੋ ਅਮਰਤਸਰ ਨੇ ਬੋਲਿਆ ਉਹ ਬਹੁਤ ਗਲਤ ਬੋਲਿਆ ਅਮਰਤਸਰ ਨੂੰ ਮਾਫੀ ਮੰਗਣੀ ਚਾਹੀਦੀ ਆ ਬਾਬਾ ਸਾਹਿਬ ਤੋਂ ਜੋ ਕਿਹੜਾ ਉਹਨਾਂ ਦੇ ਕੋਲ ਉਹਦਾ ਇਸ ਟਾਈਮ ਆ ਬਿੰਦੋ ਸਦਾਨ ਦੇ ਆਪਣਾ ਉਹਦੇ ਤੋਂ ਉਹਨਾਂ ਨੂੰ ਸੇਵਾ ਦੇਣਾ ਚਾਹੀਦਾ ਜਿਆਦਾ ਕਹਿੰਦਾ ਮੈਂ ਸਾਰੇ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦਾ